ਪਰਮੇਸਰ ਦਿੱਤਾ ਬੰਨਾ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਸੰਤ ਜਨੋ, ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਦੇ ਵਿੱਚ ਡੱਕਾ ਮਾਰ ਦਿੱਤਾ ਹੋਵੇ, ਬੰਨ ਲਾ ਦਿੱਤਾ ਹੋਵੇ, ਜਿਸ ਤਰ੍ਹਾਂ ਵਗਦੇ ਪਾਣੀ ਨੂੰ ਡੱਕਾ ਮਾਰ ਕੇ, ਬੰਨ ਲਾ ਕੇ ਪਾਣੀ ਦਾ ਰੁਖ ਮੋੜ ਦਿੱਤਾ ਜਾਂਦਾ ਹੈ, ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜਿਸ ਵੀ ਮਨੁੱਖ ਦੇ ਉੱਪਰ ਕਿਰਪਾ ਕਰਦੇ ਨੇ, ਦਇਆ ਕਰਦੇ ਹਨ, ਅੰਦਰ ਪਾਣੀ ਦੇ ਹੜ੍ਹ ਵਾਂਗੂ ਚੱਲ ਰਹੇ ਵਿਕਾਰ ਜਿਹੜੇ ਨੇ, ਜਿਹੜੇ ਸਾਡੇ ਆਤਮਿਕ ਜੀਵਨ ਨੂੰ ਲੁੱਟ ਰਹੇ ਨੇ, ਸਾਨੂੰ ਵਿਕਾਰ ਮਾੜੇ ਕਰਮਾਂ ਦੇ ਵੱਲ ਪ੍ਰੇਰ ਰਹੇ ਹਨ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਉਹਨਾਂ ਮਾੜੇ ਖਿਆਲਾਂ ਦੇ ਵਿੱਚ ਆਉਣ ਵਾਲੇ ਖਿਆਲਾਂ ਦੇ ਵਾਸਤੇ ਤੇ ਉਹਨਾਂ ਆਤਮਿਕ ਜੀਵਨ ਦੇ ਲੁੱਟਣ ਵਾਲੇ ਜਿਹੜੇ ਵਿਕਾਰ ਨੇ, ਉਹਨਾਂ ਵਿਕਾਰਾਂ ਦੇ ਰਾਹ ਤੇ ਜਦੋਂ ਡੱਕਾ ਮਾਰ ਦਿੱਤਾ ਹੈ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਪਾਤਸ਼ਾਹ ਕਹਿੰਦੇ ਫਿਰ ਉਸ ਮਨੁੱਖ ਦੇ ਅੰਦਰੋਂ ਪਰਮੇਸ਼ਰ ਨੇ ਦੁੱਖਾਂ ਤੇ ਰੋਗਾਂ ਦਾ ਡੇਰਾ ਹੀ ਮੁਕਾ ਦਿੱਤਾ ਹੈ। ਜਿਹੜੇ ਦੁੱਖ ਰੋਗ ਸਾਡੇ ਅੰਦਰ ਘਰ ਕਰਕੇ ਬੈਠੇ ਨੇ, ਡੇਰਾ ਲਾ ਕੇ ਬੈਠੇ ਨੇ, ਕਦੇ ਕੋਈ ਦੁੱਖ ਉਤਪੰਨ ਹੁੰਦਾ ਹੈ, ਕਦੇ ਕੋਈ ਦੁੱਖ ਉਤਪੰਨ ਹੋ ਜਾਂਦਾ ਹੈ, ਪਰ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਵਿਕਾਰਾਂ ਵੱਲੋਂ ਡੱਕਾ ਲੱਗ ਜਾਂਦਾ ਹੈ, ਬੰਨ ਲੱਗ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਇਹਨਾਂ ਦੁੱਖਾਂ ਦਾ ਡੇਰਾ ਹੀ ਮੁੱਕ ਜਾਂਦਾ ਹੈ, ਅੰਦਰ ਡੇਰਾ ਖਤਮ ਹੋ ਜਾਂਦਾ ਹੈ। ਕਿਉਂਕਿ ਦੁੱਖ ਸਾਡੀਆਂ ਕਾਮਨਾਵਾਂ ਕਰਕੇ ਨੇ, ਦੁੱਖ ਸਾਡੀਆਂ ਇੱਛਾਵਾਂ ਕਰਕੇ ਨੇ, ਤੇ ਜਿਹਦੇ ਅੰਦਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਨਾਮ ਵਸ ਗਿਆ, ਉਹਦੀਆਂ ਸਾਰੀਆਂ ਇੱਛਾਵਾਂ ਹੀ ਖਤਮ ਹੋ ਜਾਂਦੀਆਂ ਨੇ। ਇਸੇ ਕਰਕੇ ਸਾਨੂੰ ਸਤਿਗੁਰੂ ਜੀ ਰੋਜ਼ ਕਿਰਪਾ ਕਰਕੇ ਸਮਝਾਉਂਦੇ ਨੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪਾਤਸ਼ਾਹ ਕਹਿੰਦੇ ਅੰਦਰੋਂ ਜਦੋਂ ਅਸੀਂ ਗੁਰਬਾਣੀ ਨੂੰ ਸੁਣਾਂਗੇ, ਗੁਰਬਾਣੀ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ, ਤੇ ਫਿਰ ਅੰਦਰੋਂ ਵਿਕਾਰਾਂ ਦਾ ਮਰਨਾ ਲਾਜ਼ਮੀ ਹੈ।
ਵਿਕਾਰਾਂ ਦਾ ਖਤਮ ਨਾਸ ਹੋ ਜਾਂਦਾ ਹੈ, ਵਿਕਾਰ ਖਤਮ ਹੋ ਜਾਂਦੇ ਨੇ, ਗੁਰੂ ਦਾ ਗਿਆਨ ਹਿਰਦੇ ਵਿੱਚ ਵਸ ਜਾਂਦਾ ਹੈ। ਤੇ ਜਿਹਦੇ ਹਿਰਦੇ ਦੇ ਵਿੱਚ ਗੁਰੂ ਦਾ ਗਿਆਨ ਵਸ ਗਿਆ, ਫਿਰ ਪਾਤਸ਼ਾਹ ਕਹਿੰਦੇ ਉਹਨੂੰ ਦੁੱਖ ਵੀ ਉਹੀ ਨੇ, ਓਨੇ ਹੀ ਪਿਆਰੇ ਨੇ, ਸੁੱਖ ਵੀ ਓਨੇ ਹੀ ਪਿਆਰੇ ਨੇ। ਫਿਰ ਉਹ ਦੁੱਖ ਸੁੱਖ ਨੂੰ ਇੱਕ ਸਮਾਨ ਜਾਣਦੇ ਨੇ। ਤੇ ਫਿਰ ਜਿਹੜਾ ਮਨ ਦੁੱਖਾਂ ਕਰਕੇ ਦੁਖੀ ਹੁੰਦਾ ਹੈ, ਪਾਤਸ਼ਾਹ ਕਹਿੰਦੇ ਉਹ ਦੁੱਖ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੁੱਖਾਂ ਦਾ ਡੇਰਾ ਹੀ ਅੰਦਰੋਂ ਮੁਕਾ ਦਿੰਦਾ ਹੈ। ਮਨ ਫਿਰ ਸਦਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਰੰਗਿਆ ਹੋਇਆ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰਹਿੰਦਾ ਹੈ, ਜਿਹਦੇ ਬਾਬਤ ਸਾਨੂੰ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਹੁਕਮ ਰਜਾਈ ਚੱਲਣਾ, ਉਹਦੀ ਰਜ਼ਾ ਵਿੱਚ ਚੱਲਣਾ, ਅੰਦਰੋਂ ਡੇਰਾ ਮੁੱਕ ਜਾਣਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਚੱਲਣਾ ਹੈ। ਤੇ ਜਿਹੜਾ ਚੱਲਦਾ ਹੈ ਭਾਈ, ਫਿਰ ਉਹਨੂੰ ਦੁੱਖ ਜਾਂ ਸੁੱਖ ਪੋ ਨਹੀਂ ਸਕਦੇ ਹਨ। ਅੰਦਰੋਂ ਦੁੱਖ ਸੁੱਖ ਮੁੱਕ ਜਾਂਦੇ ਨੇ, ਹਰ ਵੇਲੇ ਇੱਕ ਰਸ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜੇ ਰਹਿੰਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਦੁੱਖਾਂ ਤੇ ਰੋਗਾਂ ਦਾ ਅਕਾਲ ਪੁਰਖ ਨੇ ਉਹਦੇ ਅੰਦਰੋਂ ਡੇਰਾ ਹੀ ਚੁੱਕ ਦਿੱਤਾ ਹੈ। ਆਨੰਦ ਕਰਹਿ ਨਰ ਨਾਰੀ। ਤੇ ਪਾਤਸ਼ਾਹ ਕਹਿੰਦੇ ਜਿਹਦੇ ਅੰਦਰੋਂ ਭਾਈ ਦੁੱਖਾਂ ਦਾ ਡੇਰਾ ਮੁੱਕ ਜਾਂਦਾ ਹੈ, ਫਿਰ ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਨੇ। ਆਤਮਿਕ ਆਨੰਦ, ਨਾਮ ਦਾ ਆਨੰਦ, ਨਾਮ ਦਾ ਰਸ, ਸਿਮਰਨ ਦਾ ਆਨੰਦ ਮਾਣਦੇ ਨੇ। ਕਿਉਂਕਿ ਹੁਣ ਅੰਦਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆਦਿ ਉਹਨੂੰ ਤੰਗ ਕਰਦੇ ਸੀ, ਜਿਹੜੇ ਉਹਨੂੰ ਦੁਖੀ ਕਰਦੇ ਸੀ, ਅੰਦਰੋਂ ਸਾੜਦੇ ਸੀ, ਉਹ ਸਾਰਿਆਂ ਵੱਲੋਂ ਗੁਰੂ ਪਾਤਸ਼ਾਹ ਨੇ ਬੰਨਾ ਲਾ ਦਿੱਤਾ ਹੈ, ਡੱਕਾ ਮਾਰ ਦਿੱਤਾ ਹੈ। ਤੇ ਉਹ ਹੁਣ ਦੁਖੀ ਕਰਨ ਨੂੰ, ਤੰਗ ਕਰਨ ਨੂੰ ਹਟ ਗਏ ਨੇ। ਹੁਣ ਮਨ ਆਨੰਦ ਵਿੱਚ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ ਹੈ, ਸਦਾ ਉਸ ਨਿਰੰਕਾਰ ਦਾ ਨਾਮ ਜਪਦਾ ਰਹਿੰਦਾ ਹੈ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਸਾਰੇ ਜੀਵ ਭਾਈ ਆਨੰਦ ਮਾਣਦੇ ਨੇ, ਜਿਨ੍ਹਾਂ ਦੇ ਉੱਪਰ ਗੁਰੂ ਦੀ ਕਿਰਪਾ ਹੋ ਗਈ ਹੈ, ਜਿਨ੍ਹਾਂ ਦੇ ਵਿਕਾਰਾਂ ਵੱਲੋਂ ਗੁਰੂ ਨੇ ਡੱਕਾ ਮਾਰ ਦਿੱਤਾ ਹੈ, ਅੰਦਰ ਸੁੱਖਾਂ ਦਾ ਪ੍ਰਕਾਸ਼ ਕਰ ਦਿੱਤਾ ਹੈ, ਨਾਮ ਦਾ ਪ੍ਰਕਾਸ਼ ਕਰ ਦਿੱਤਾ ਹੈ। ਹਰ ਹਰ ਪ੍ਰਭ ਕਿਰਪਾ ਧਾਰੀ, ਜਿਨ੍ਹਾਂ ਉੱਤੇ ਪ੍ਰਭੂ ਨੇ ਇਹ ਕਿਰਪਾ ਕਰ ਦਿੱਤੀ ਹੈ ਭਾਈ, ਉਹ ਜੀਵ ਆਤਮਿਕ ਆਨੰਦ ਮਾਣਦੇ ਹਨ।
ਸੰਤੋ ਸੁਖ ਹੋਆ ਸਭ ਥਾਈ। ਤੇ ਫਿਰ ਪਾਤਸ਼ਾਹ ਕਹਿੰਦੇ ਨੇ, ਹੇ ਸੰਤ ਜਨੋ, ਉਸ ਮਨੁੱਖ ਨੂੰ ਸਭ ਥਾਵਾਂ ਵਿੱਚ ਸੁੱਖ ਹੀ ਪ੍ਰਤੀਤ ਹੁੰਦਾ ਹੈ, ਹਰ ਥਾਂ ਸੁੱਖ ਹੀ ਨਜ਼ਰ ਆਉਂਦਾ ਹੈ, ਦੁੱਖ ਨਜ਼ਰ ਹੀ ਨਹੀਂ ਆਉਂਦਾ ਹੈ, ਜਿਹੜੇ ਨਾਮ ਨਾਲ ਜੁੜ ਜਾਂਦੇ ਨੇ। ਆਪਾਂ ਕਈ ਵਾਰ ਇਹ ਵਿਚਾਰ ਕੀਤੀ ਹੈ, ਬੇਅੰਤ ਐਸੇ ਮਰ ਜੀਵੜੇ ਸਿੱਖ ਹੋਏ ਨੇ, ਮੌਤ ਦੇ ਨਾਲ ਮਖੌਲਾਂ ਕਰਦੇ ਨੇ, ਸੀਸ ਦੇ ਉੱਤੇ ਆਰਾ ਚੱਲਦਾ ਹੈ, ਏਡਾ ਵੱਡਾ ਦੁੱਖ ਇੱਕ ਕੰਡਾ ਲੱਗੇ ਦਾ ਸਾਨੂੰ ਮਹਿਸੂਸ ਹੁੰਦਾ ਹੈ, ਪਰ ਉਸੇ ਸੀਸ ਦੇ ਉੱਪਰ ਆਰੇ ਚੱਲਦੇ ਦਾ ਵੀ ਦੁੱਖ ਉਹਨੂੰ ਮਹਿਸੂਸ ਨਹੀਂ ਹੈ, ਕਿਉਂਕਿ ਅੰਦਰ ਸੁੱਖ ਵਸਿਆ ਹੋਇਆ ਹੈ, ਨਾਮ ਵਸਿਆ ਹੋਇਆ ਹੈ। ਥੋੜ੍ਹੀ ਜਿਹੀ ਅੱਗ ਕਿਤੇ ਹੱਥ ਨੂੰ ਰੋਟੀਆਂ ਸੇਕਦੇ, ਦਾਲ ਸਬਜ਼ੀ ਬਣਾਉਂਦਿਆਂ ਲੱਗ ਜਾਂਦੀ ਹੈ, ਉਹਦਾ ਤਾਪ ਝੱਲਣਾ ਬੜਾ ਔਖਾ ਹੈ। ਪਰ ਭਾਈ ਦਿਆਲਾ ਜੀ ਪਾਣੀ ਦੇ ਵਿੱਚ ਆਲੂਆਂ ਦੀ ਤਰ੍ਹਾਂ ਉਬਾਲੇ ਜਾ ਰਹੇ ਨੇ, ਪਰ ਫਿਰ ਵੀ ਆਨੰਦ ਵਿੱਚ ਨੇ, ਸੁੱਖ ਵਿੱਚ ਨੇ। ਭਾਈ ਸਤੀ ਦਾਸ ਜੀ ਅੱਗ ਵਿੱਚ ਸਾੜੇ ਜਾ ਰਹੇ ਨੇ, ਪਰ ਫਿਰ ਵੀ ਆਨੰਦ ਵਿੱਚ ਨੇ। ਇਸ ਕਰਕੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਸੰਤੋ ਸੁਖ ਹੋਆ ਸਭ ਥਾਈ। ਜਿਨ੍ਹਾਂ ਨੇ ਭਾਈ ਗੁਰੂ ਵਾਲੇ ਬਣ ਕੇ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਅੰਦਰੋਂ ਵਿਕਾਰਾਂ ਨੂੰ ਖਤਮ ਕਰ ਦਿੱਤਾ ਹੈ, ਉਹਨਾਂ ਨੂੰ ਹਰ ਥਾਂ ਫਿਰ ਸੁੱਖ ਪ੍ਰਤੀਤ ਹੁੰਦਾ ਹੈ। ਵੱਡੇ ਵੱਡੇ ਦੁੱਖ ਵੀ ਉਹਨਾਂ ਨੂੰ ਦੁਖੀ ਨਹੀਂ ਕਰ ਸਕਦੇ, ਕਿਉਂਕਿ ਸਮਝ ਆ ਗਈ ਹੈ, ਪਤਾ ਲੱਗ ਗਿਆ ਹੈ ਗੁਰੂ ਦੇ ਗਿਆਨ ਦੇ ਰਾਹੀਂ ਕਿ ਇਹ ਜਿਹੜਾ ਸਰੀਰ ਹੈ ਨਾਸਵਾਨ ਹੈ, ਤੇ ਅਸੀਂ ਸਰੀਰ ਦੇ ਸੁੱਖਾਂ ਵਾਸਤੇ ਬੜੇ ਉੱਦਮ ਕਰਦੇ ਹਾਂ, ਮਾਇਆ ਵੀ ਇਕੱਠੀ ਕਰਦੇ ਹਾਂ, ਕੋਠੀਆਂ ਵੀ ਬਣਾਉਂਦੇ ਹਾਂ, ਸਰੀਰ ਦੇ ਸੁੱਖ ਵਾਸਤੇ ਕਾਰਾਂ ਵੀ ਲੈ ਲੈਂਦੇ ਹਾਂ, ਪਰ ਜਿਹੜਾ ਮਨ ਦਾ ਸੁੱਖ ਹੈ ਉਹਦੇ ਵਾਸਤੇ ਕਦੇ ਉੱਦਮ ਨਹੀਂ ਕੀਤਾ ਹੈ। ਇਸੇ ਕਰਕੇ ਮਨ ਜਿਹੜਾ ਹੈ ਸਾਡਾ ਦੌੜਦਾ ਰਹਿੰਦਾ ਹੈ। ਜਦੋਂ ਜਿਸ ਦਿਨ ਸਤਿਗੁਰੂ ਜੀ ਦੀ ਕਿਰਪਾ ਹੋ ਗਈ, ਮਨ ਦਾ ਸੁੱਖ ਪ੍ਰਾਪਤ ਹੋ ਗਿਆ, ਫਿਰ ਪਾਤਸ਼ਾਹ ਕਹਿੰਦੇ ਭਾਈ ਤੈਨੂੰ ਸਾਰੇ ਸੁੱਖ ਮਿਲ ਜਾਣਗੇ। ਫਿਰ ਕਿਸੇ ਵੀ ਵਸਤੂ ਦਾ, ਕਿਸੇ ਵੀ ਦੁੱਖ ਦਾ, ਕਿਸੇ ਵੀ ਰੋਗ ਦਾ ਤੇਰੇ ਤੇ ਮਨ ਦੇ ਉੱਪਰ ਅਸਰ ਨਹੀਂ ਹੋਏਗਾ। ਤਨ ਭਾਵੇਂ ਜਿੰਨਾ ਮਰਜ਼ੀ ਕਸ਼ਟ ਵਿੱਚ ਹੋਵੇ, ਤਨ ਨੂੰ ਜਿੰਨੇ ਮਰਜ਼ੀ ਦੁੱਖ ਹੋਣ, ਪਰ ਮਨ ਉਸ ਤਨ ਦੇ ਦੁੱਖ ਨੂੰ ਦੁੱਖ ਨਹੀਂ ਜਾਣੇਗਾ, ਕਿਉਂਕਿ ਮਨ ਹੁਣ ਅਸਲੀ ਸੁੱਖ ਉਹਨੂੰ ਪ੍ਰਾਪਤ ਹੋ ਚੁੱਕਿਆ ਨਾਮ ਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸੰਤੋ ਸੁਖ ਹੋਆ ਸਭ ਥਾਈ। ਹੇ ਸੰਤ ਜਨੋ, ਉਸ ਨੂੰ ਭਾਈ ਹਰ ਥਾਂ ਫਿਰ ਸੁਖ ਪ੍ਰਤੀਤ ਹੁੰਦਾ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪ੍ਰਮਾਤਮਾ ਪੂਰਨ ਪਰਮੇਸ਼ਰ ਸਭ ਥਾਵਾਂ ਵਿੱਚ ਮੌਜੂਦ ਹੈ, ਫਿਰ ਉਹ ਪਾਤਸ਼ਾਹ ਕਹਿੰਦੇ ਸੁੱਖ ਮਾਣਦਾ ਹੈ, ਆਨੰਦ ਮਾਣਦਾ ਹੈ, ਉਹ ਕਿਸੇ ਦਾ ਮਾੜਾ ਨਹੀਂ ਕਰਦਾ ਹੈ। ਉਹ ਸਤਿਗੁਰ ਪਾਤਸ਼ਾਹ ਕਹਿੰਦੇ ਔਗਣ ਵੀ ਵੇਖ ਕੇ ਕਰਦਾ ਹੈ ਤੇ ਹਰ ਇੱਕ ਕਦਮ ਵੇਖ ਕੇ ਪੱਟਦਾ ਹੈ। ਬੋਲਣ ਲੱਗਿਆ ਸੰਕੋਚ ਨਾਲ ਬੋਲਦਾ ਹੈ ਕਿ ਮੇਰੇ ਕੋਲੋਂ ਮਾੜਾ ਵਚਨ ਨਾ ਬੋਲਿਆ ਜਾਏ, ਕਿਸੇ ਦਾ ਦਿਲ ਨਾ ਦੁਖੀ ਹੋ ਜਾਏ, ਕਿਉਂਕਿ ਉਹਨੂੰ ਸਮਝ ਹੈ, ਉਹਨੂੰ ਗਿਆਨ ਹੈ ਕਿ ਅਕਾਲ ਪੁਰਖ ਵਾਹਿਗੁਰੂ ਹੀ ਅੱਗੇ ਹੈ ਮੇਰੇ, ਹਰ ਥਾਂ ਵਸ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪਰਮਾਤਮਾ ਪੂਰਨ ਪਰਮੇਸ਼ਰ ਸਭ ਥਾਵਾਂ ਤੇ ਮੌਜੂਦ ਹੈ, ਉਸ ਨੂੰ ਹਰ ਥਾਂ ਤੇ ਫਿਰ ਸੁੱਖ ਪ੍ਰਤੀਤ ਹੁੰਦਾ ਹੈ। ਰਹਾਉ। ਧੁਰ ਕੀ ਬਾਣੀ ਆਈ। ਹੇ ਭਾਈ, ਹੇ ਸੰਤ ਜਨੋ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਜਿਸ ਮਨੁੱਖ ਦੇ ਅੰਦਰ ਆ ਵਸਦੀ ਹੈ, ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਕਹਿੰਦੇ ਭਾਈ ਫਿਰ ਉਸਨੇ ਆਪਣੀ ਸਾਰੀ ਚਿੰਤਾ ਦੂਰ ਕਰ ਲਈ ਹੈ। ਜਿਹਦੇ ਅੰਦਰ ਨਾਮ ਵਸ ਜਾਂਦਾ ਹੈ, ਹਿਰਦੇ ਦੇ ਵਿੱਚ ਨਾਮ ਵਸਦਾ ਹੈ, ਪਾਤਸ਼ਾਹ ਕਹਿੰਦੇ ਉਹਦੇ ਅੰਦਰੋਂ ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ ਨੇ, ਕਿਉਂਕਿ ਗੁਰਬਾਣੀ ਨੇ ਸਾਨੂੰ ਸਮਝਾ ਦੇਣਾ ਹੈ, ਗਿਆਨ ਕਰਾ ਦੇਣਾ ਹੈ, ਇਹ ਮੱਤ ਦੇ ਦੇਣੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਏਕ। ਸੋ ਕਰਤਾ ਚਿੰਤਾ ਕਰੈ ਜਿਸ ਉਪਾਇਆ ਜਗ। ਉਹ ਜਿਹਨੇ ਅਕਾਲ ਪੁਰਖ ਨੇ ਸੰਸਾਰ ਰਚਿਆ ਹੈ, ਉਹ ਸਭ ਦੀ ਚਿੰਤਾ ਕਰਦਾ ਹੈ। ਇਸ ਕਰਕੇ ਤੂੰ ਚਿੰਤਾ ਨਾ ਕਰ, ਚਿੰਤਾ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਚਿੰਤਨ ਕਰ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਆ ਕੇ ਵਸ ਗਈ ਭਾਈ, ਉਹਨੇ ਫਿਰ ਆਪਣੀ ਸਾਰੀ ਚਿੰਤਾ ਦੂਰ ਕਰ ਦਿੱਤੀ ਹੈ। ਉਹਨੇ ਚਿੰਤਾ ਦੂਰ ਕਰਕੇ ਕੇਵਲ ਤੇ ਕੇਵਲ ਇੱਕ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਉੱਪਰ ਵਿਸ਼ਵਾਸ ਰੱਖ ਕੇ ਆਪਣੀਆਂ ਸਾਰੀਆਂ ਚਿੰਤਾ ਉਸ ਅਕਾਲ ਪੁਰਖ ਵਾਹਿਗੁਰੂ ਉੱਪਰ ਛੱਡ ਦਿੱਤੀਆਂ ਨੇ।
ਉਹਨੂੰ ਬਖਸ਼ ਸਮਝ ਆ ਜਾਂਦੀ ਹੈ, ਕਰਨ ਕਰਾਵਨਹਾਰ ਪ੍ਰਭ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਭ ਕਰਨ ਕਰਾਵਨਹਾਰ ਹੈ। ਉਹ ਸਾਰਾ ਕੁਝ ਆਪ ਕਰ ਰਿਹਾ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੈ ਲਾਏਂਦਾ। ਜਿੱਡੀ ਵੱਡੀ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਸੰਸਾਰ ਹੈ, ਮੇਦਨੀ ਦਾ ਭਾਵ ਹੈ ਦੁਨੀਆ, ਸੰਸਾਰ। ਕਿੱਡਾ ਵੱਡਾ ਸੰਸਾਰ ਹੈ, ਤੇ ਜਿਹੜਾ ਅਕਾਲ ਪੁਰਖ ਨੇ ਰਚਿਆ ਹੈ ਉਹਦੇ ਸਾਰਾ ਇਹ ਸੰਸਾਰ ਚੇਤੇ ਵਿੱਚ ਹੈ। ਐਡਾ ਵੱਡਾ ਚੇਤਾ ਹੈ ਨਿਰੰਕਾਰ ਦਾ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਆਪਣੀ ਨਜ਼ਰ ਹੇਠ ਵੇਖਦਾ ਇਹ ਸਾਰੇ ਸੰਸਾਰ ਨੂੰ ਉਹ ਆਪ ਚਲਾ ਰਿਹਾ ਹੈ। ਤੇ ਜਦੋਂ ਇਹ ਸਮਝ ਆਏਗੀ ਫਿਰ ਪਾਤਸ਼ਾਹ ਕਹਿੰਦੇ ਅੰਦਰੋਂ ਚਿੰਤਾ ਝੋਰੇ ਸਭ ਮੁੱਕ ਜਾਣਗੇ, ਕਿਉਂਕਿ ਪਤਾ ਲੱਗ ਜਾਣਾ ਹੈ ਮੇਰਾ ਕੀਆ ਕਛੂ ਨਾ ਹੋਏ, ਕਰਹਿ ਰਾਮ ਹੋਈ ਹੈ ਸੋਏ। ਪਾਤਸ਼ਾਹ ਕਹਿੰਦੇ ਫਿਰ ਸਮਝ ਆ ਜਾਂਦੀ ਹੈ ਮੇਰਾ ਕੀਤਾ ਤੇ ਹੋਣਾ ਹੀ ਕੁਝ ਨਹੀਂ ਹੈ, ਜੋ ਕੁਝ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹ ਹੈ। ਜਦੋਂ ਇਹ ਵਿਸ਼ਵਾਸ ਹੋ ਗਿਆ ਫਿਰ ਚਿੰਤਾ ਖਤਮ ਹੋ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤਿਨ ਸਗਲੀ ਚਿੰਤ ਮਿਟਾਈ ਭਾਈ, ਜਿਹਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਆ ਕੇ ਵਸ ਗਈ ਹੈ, ਉਹਨੇ ਆਪਣੇ ਅੰਦਰੋਂ ਚਿੰਤਾ ਝੋਰੇ ਇਹ ਰੋਗ ਸਾਰੇ ਦੂਰ ਕਰ ਲਏ ਹਨ। ਦਇਆਲ ਪੁਰਖ ਮਿਹਰਬਾਨਾ, ਦਇਆ ਦਾ ਸੋਮਾ ਪ੍ਰਭੂ ਉਸ ਮਨੁੱਖ ਉੱਤੇ ਮਿਹਰਬਾਨ ਹੋਇਆ ਰਹਿੰਦਾ ਹੈ। ਹਰ ਨਾਨਕ ਸਾਚ ਵਖਾਨਾ। ਇਸ ਕਰਕੇ ਹੁਣ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਪਾਵਨ ਵਚਨ ਕਰ ਰਹੇ ਨੇ ਕਿ ਹੇ ਨਾਨਕ, ਉਹ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਫਿਰ ਸਦਾ ਉਚਾਰਦਾ ਰਹਿੰਦਾ ਹੈ, ਕਿਉਂਕਿ ਜਿਹਨੂੰ ਵਿਸ਼ਵਾਸ ਹੈ, ਜਿਹਨੂੰ ਭਰੋਸਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਉੱਤੇ, ਜਿਹਨੂੰ ਇਹ ਸਮਝ ਆ ਗਈ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਭ ਦੀ ਪਾਲਣਾ ਕਰਨ ਵਾਲਾ ਹੈ, ਸਭ ਦੀ ਰੱਖਿਆ ਕਰਨ ਵਾਲਾ ਹੈ, ਉਹਦਾ ਕੀਤਾ ਸਭ ਕੁਝ ਹੋ ਰਿਹਾ ਹੈ, ਮੇਰਾ ਕੀਤਾ ਕੁਛ ਵੀ ਨਹੀਂ ਹੁੰਦਾ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਉਹ ਭਾਈ ਮਨੁੱਖ ਸਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਉਚਾਰਦਾ ਰਹਿੰਦਾ ਹੈ, ਉਹਦਾ ਨਾਮ ਜਪਦਾ ਰਹਿੰਦਾ ਹੈ, ਸਿਮਰਨ ਕਰਦਾ ਰਹਿੰਦਾ ਹੈ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਸਦਾ ਵਾਸਤੇ ਸੁਖੀ ਹੋ ਜਾਂਦੇ ਨੇ। ਇਸੇ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਰਦੇ ਨੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹਿ। ਪਾਤਸ਼ਾਹ ਕਹਿੰਦੇ ਜੇ ਸਦਾ ਵਾਸਤੇ ਸੁੱਖ ਚਾਹੁੰਦਾ ਭਾਈ ਫਿਰ ਗੁਰੂ ਵਾਲਾ ਬਣ ਜਾ।
ਗੁਰੂ ਦੀ ਸ਼ਰਨ ਵਿੱਚ ਆ ਜਾ। ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਤੋਂ ਨਾਮ ਦੀ ਦਾਤ ਲੈ, ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਫਿਰ ਗੁਰੂ ਦੇ ਨਾਮ ਦਿੱਤੇ ਹੋਏ ਨਾਮ ਦੀ ਕਮਾਈ ਕਰ। ਫਿਰ ਪਾਤਸ਼ਾਹ ਕਹਿੰਦੇ ਤੈਨੂੰ ਸਦਾ ਵਾਸਤੇ ਸੁੱਖ ਪ੍ਰਾਪਤ ਹੋਏਗਾ। ਅੰਦਰੋਂ ਤੇਰੇ ਚਿੰਤਾ, ਝੋਰੇ, ਗਮ, ਸਭ ਦੁੱਖ, ਰੋਗ ਸਭ ਮੁੱਕ ਜਾਣਗੇ। ਫਿਰ ਅੰਦਰ ਅਕਾਲ ਪੁਰਖ ਦੇ ਸਿਫਤ ਸਲਾਹ ਦੀ ਬਾਣੀ ਆ ਕੇ ਜਦੋਂ ਵਸ ਜਾਏਗੀ, ਪਾਤਸ਼ਾਹ ਕਹਿੰਦੇ ਫਿਰ ਸਾਰੀਆਂ ਚਿੰਤਾ ਦੂਰ ਹੋ ਜਾਣਗੀਆਂ। ਤੇ ਜਿਨ੍ਹਾਂ ਨੇ ਭਾਈ ਆਪਣੇ ਹਿਰਦੇ 'ਚ ਨਾਮ ਵਸਾਇਆ ਹੈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸਤਿਗੁਰੂ ਜੀ ਕਹਿੰਦੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਸਦਾ ਉਹਨਾਂ ਉੱਤੇ ਦਇਆਵਾਨ ਹੈ, ਸਦਾ ਮਿਹਰ ਕਰਦਾ ਰਹਿੰਦਾ ਹੈ ਤੇ ਸਦਾ ਮਿਹਰ ਕਰਦਾ ਹੋਇਆ ਆਪਣੇ ਚਰਨਾਂ ਨਾਲ ਜੋੜ ਕਰਕੇ ਰੱਖਦਾ ਹੈ। ਉਹਨੂੰ ਕਦੇ ਵੀ ਦੁੱਖ ਦੀ ਘੜੀ ਫਿਰ ਅਕਾਲ ਪੁਰਖ ਵਾਹਿਗੁਰੂ ਦੇਖਣ ਨਹੀਂ ਦਿੰਦਾ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਪਾਤਸ਼ਾਹ ਕਹਿੰਦੇ ਫਿਰ ਉਹਨਾਂ ਨੂੰ ਔਖੀ ਘੜੀ, ਦੁੱਖ ਦਾ ਸਮਾਂ ਕਦੇ ਵੇਖਣ ਨਹੀਂ ਦਿੰਦਾ ਹੈ, ਆਪਣਾ ਬਿਰਦ ਦੀ ਪਾਲਣਾ ਕਰਦਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਨਾਲ ਜੁੜ ਕਰਕੇ ਗੁਰੂ ਵਾਲੇ ਬਣ ਕੇ ਨਾਮ ਜਪੀਏ, ਸਿਮਰਨ ਕਰੀਏ, ਸੇਵਾ ਕਰੀਏ, ਤਾਂ ਜੋ ਜਿਹੜਾ ਆ ਮਨੁੱਖਾ ਜਨਮ ਹੁਣ ਸਾਨੂੰ ਮਿਲਿਆ ਹੈ ਭਾਈ, ਇਹ ਸਫਲਾ ਹੋ ਸਕੇ। ਇਹ ਮਨੁੱਖਾ ਜਨਮ ਨੂੰ ਸਫਲਾ ਕਰੀਏ ਨਾਮ ਜਪ ਕੇ, ਤੇ ਮਨੁੱਖਾ ਜਨਮ ਨੂੰ ਸਫਲਾ ਕਰਕੇ ਜਦੋਂ ਇਹ ਸੰਸਾਰ ਤੋਂ ਜਾਵਾਂਗੇ, ਫਿਰ ਪਾਤਸ਼ਾਹ ਕਹਿੰਦੇ ਤੇਰੀ ਇਹ ਸੰਸਾਰ ਦੇ ਵਿੱਚ ਵੀ ਉਸਤਤ ਹੋਵੇਗੀ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਜੇ ਅੱਗੇ ਜਾਏਂਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ, ਉੱਥੇ ਜਾ ਕੇ ਵੀ ਰੇ ਰੇ ਦਰਗਾਹ ਕਹੈ ਨਾ ਕੋ, ਆਓ ਬੈਠ ਆਦਰ ਸੁਭ ਦੇ, ਉੱਥੇ ਵੀ ਸਤਿਕਾਰ ਹੋਵੇਗਾ। ਇਸ ਕਰਕੇ ਗੁਰੂ ਵਾਲੇ ਬਣੋ। ਗੁਰੂ ਵਾਲੇ ਬਣ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।